ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਹੰਨੇ ਹੰਨੇ ਪਾਤਸ਼ਾਹੀ ਕਿਤਾਬ ਵਿੱਚੋਂ। ਆਪ ਜੀ ਨੇ ਪਿਛਲੇ ਅਧਿਆਇ ਵਿੱਚ ਸੁਣਿਆ ਕਿ ਮੱਸੇ ਦਾ ਕਿਵੇਂ ਸਿੰਘਾਂ ਨੇ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਸਿਰ ਵੱਢਿਆ। ਹੁਣ ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਮੈਂਟ ਜ਼ਰੂਰ ਕਰੋ ਤੇ ਹੋਰਨਾਂ ਭੈਣਾਂ ਭਰਾਵਾਂ ਤੱਕ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਕੇ ਪਹੁੰਚਾਓ ਤਾਂ ਜੋ ਸਾਡਾ ਵਡਮੁੱਲਾ ਇਤਿਹਾਸ ਹੋਰਨਾਂ ਤੱਕ ਪਹੁੰਚ ਸਕੇ। ਅੱਗੇ ਇਤਿਹਾਸ ਐਂ ਸ਼ੁਰੂ ਕਰਦੇ ਹਾਂ। ਮੱਸਾ ਮਾਰਿਓ ਜਿਨ ਸਿੰਘਣ ਆਣ ਸੋ ਹਮ ਕੋ ਦੇਹ। ਇੱਧਰ ਪੰਜਾਬ ਵਿੱਚ ਮੱਸੇ ਦੇ ਮਾਰੇ ਜਾਣ ਦੀ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ। ਲੁਕ ਛਿਪ ਕੇ ਬੈਠੇ ਸਿੰਘਾਂ ਨੇ ਵੀ ਖੁਸ਼ੀਆਂ ਵਿੱਚ ਜੈਕਾਰੇ ਛੱਡੇ। ਪੰਥ ਮੁੜ ਝਾੜਾਂ ਬੇਲਿਆਂ ਵਿੱਚੋਂ ਬਾਹਰ ਆਉਣ ਲੱਗਾ। ਦੁਸ਼ਟਾਂ ਦੇ ਘਰਾਂ ਵਿੱਚ ਸੱਥਰ ਵਿਛੇ ਹੋਏ ਸਨ। ਚੁਗਲਾਂ ਮੁਖਬਰਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਸੀ। ਉਹਨਾਂ ਦਾ ਡਰ ਜਾਇਜ਼ ਵੀ ਸੀ। ਜਦ ਮੱਸੇ ਵਰਗੇ ਤਾਕਤਵਰ ਚੌਧਰੀ ਹੀ ਮਹਿਫੂਜ਼ ਨਹੀਂ ਸਨ, ਜਦ ਇੰਨੇ ਵੱਡੇ ਮੁਗਲਈ ਘੇਰੇ ਵਿੱਚ ਰੰਗੜ ਦਾ ਸਿਰ ਸਿੰਘ ਲਾਹ ਕੇ ਲੈ ਗਏ ਸਨ, ਤਾਂ ਚੁਗਲ ਮੁਖਬਰ ਕਿਹੜੇ ਬਾਗ ਦੀ ਮੂਲੀ ਸਨ। ਮੱਸੇ ਦਾ ਆਪਣਾ ਬਹੁਤ ਵੱਡਾ ਪਰਿਵਾਰ ਸੀ ਜੋ ਮੱਸੇ ਦੀ ਬਿਨਾਂ ਸਿਰ ਵਾਲੀ ਲਾਸ਼ ਕੋਲ ਬੈਠਾ ਵਿਰਲਾਪ ਕਰ ਰਿਹਾ ਸੀ। ਗੁੱਸੇ ਵਿੱਚ ਆ ਕੇ ਪਰਿਵਾਰ ਨੇ ਕੁਝ ਜੀਆਂ ਨੇ ਮੱਸੇ ਦਾ ਧੜ ਚੁੱਕਿਆ ਤੇ ਲਾਹੌਰ ਲਿਜਾ ਕੇ ਜ਼ਕਰੀਏ ਦੇ ਦਰਾਂ ਅੱਗੇ ਰੱਖ ਦਿੱਤਾ। ਉਹਨਾਂ ਰੌਲਾ ਪਾ ਦਿੱਤਾ ਕਿ ਜਦ ਤੱਕ ਮੱਸੇ ਦੇ ਖੂਨੀਆਂ ਨੂੰ ਫੜਿਆ ਨਹੀਂ ਜਾਂਦਾ, ਤਦ ਤੱਕ ਉਹ ਧੜ ਨੂੰ ਨਹੀਂ ਦਫਨਾਉਣਗੇ। ਸਾਡੇ ਦੋਸ਼ੀਆਂ ਨੂੰ ਫੜ ਕੇ ਉਹਨਾਂ ਦੇ ਟੋਟੇ-ਟੋਟੇ ਕਰੋ ਤੇ ਸਾਨੂੰ ਨਿਆਂ ਦਿਓ। ਸਾਰਾ ਪਰਿਵਾਰ ਖਾਨੂ ਤੋਂ ਇਹ ਮੰਗ ਕਰ ਰਿਹਾ ਸੀ। ਗੱਲ ਖਾਨੂ ਦੇ ਵੀ ਵੱਸੋਂ ਬਾਹਰ ਹੋ ਚੁੱਕੀ ਸੀ। ਖਬਰ ਤਾਂ ਖਾਨੂ ਤੀਕ ਪਹਿਲਾਂ ਹੀ ਪਹੁੰਚ ਚੁੱਕੀ ਸੀ, ਪਰ ਮੱਸੇ ਦੀ ਬਿਨਾਂ ਸਿਰ ਵਾਲੀ ਲਾਸ਼ ਦੇਖ ਕੇ ਤਾਂ ਮਾਨੋ ਉਹ ਸੁਰਤ ਭੁਲਾ ਬੈਠਾ। ਦੋ ਸਿੰਘ ਪਤਾ ਨਹੀਂ ਕਿੱਧਰੋਂ ਪ੍ਰਗਟ ਹੋ ਗਏ ਤੇ ਇੰਨੇ ਸਖਤ ਪਹਿਰੇ ਵਿੱਚੋਂ ਚੌਧਰੀ ਮੱਸੇ ਦਾ ਸਿਰ ਵੱਢ ਕੇ ਲੈ ਗਏ। ਇਸ ਗੱਲ ਨੇ ਖਾਨੂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ। ਸਿੰਘਾਂ ਨੂੰ ਖਤਮ ਕਰ ਦੇਣ ਦੀਆਂ ਟਾਹਰਾਂ ਮਾਰਨ ਵਾਲੇ ਜ਼ਕਰੀਏ ਖਾਨ ਅੰਦਰ ਗੁੱਸੇ ਦੇ ਭਾਂਬੜ ਬਲ ਰਹੇ ਸਨ। ਉਸਨੇ ਮੱਸੇ ਦੀ ਸੁਰੱਖਿਆ ਦੇ ਜ਼ਿੰਮੇਵਾਰ ਹੌਲਦਾਰਾਂ ਨੂੰ ਹਾਜ਼ਰ ਹੋਣ ਦਾ ਹੁਕਮ ਕੀਤਾ। ਮੱਸੇ ਦਾ ਪਰਿਵਾਰ ਵੱਖ ਚੀਕਾਂ ਚੀਕ ਰਿਹਾ ਸੀ, ਜੇ ਹਾਲਾਤ ਤੁਹਾਡੇ ਵੱਸ ਵਿੱਚ ਨਹੀਂ ਖਾਨ ਸਾਹਿਬ, ਤਾਂ ਅਸੀਂ ਚੌਧਰੀ ਸਾਹਿਬ ਦੀ ਲਾਸ਼ ਲੈ ਕੇ ਦਿੱਲੀ ਜਾਵਾਂਗੇ। ਆਖਰ ਇਹ ਵਾਪਰ ਕਿਵੇਂ ਗਿਆ? ਤੁਸੀਂ ਅੰਨ੍ਹੇ ਹੋ ਗਏ ਸੀ? ਕਿਵੇਂ ਤੁਹਾਨੂੰ ਕਿਸੇ ਨੂੰ ਵੀ ਪਤਾ ਨਾ ਲੱਗਿਆ ਕਿ ਉਹ ਏਡਾ ਕਾਰਾ ਕਰ ਗਏ? ਖਾਨੂ ਫੌਜਦਾਰਾਂ ਤੇ ਚੀਕਿਆ। ਪਤਾ ਨਹੀਂ ਹਜ਼ੂਰ, ਉਹ ਮਾਨੋ ਅਸਮਾਨ ਵਿੱਚੋਂ ਬਾਜ਼ਾਂ ਵਾਂਗ ਝਪਟੇ ਤੇ ਚੀਤੇ ਦੀ ਰਫ਼ਤਾਰ ਨਾਲ ਆਪਣਾ ਸ਼ਿਕਾਰ ਕਰਕੇ ਦੌੜ ਗਏ, ਫੌਜਦਾਰ ਬੋਲਿਆ। ਬਾਜ਼ ਚੀਤੇ ਸ਼ਿਕਾਰ, ਕੋਈ ਸ਼ਰਮ ਆ ਰਹੀ ਹੈ ਤੈਨੂੰ ਇਹ ਸਭ ਬੋਲਦੇ ਨੂੰ? ਤੇ ਜ਼ਕਰੀਏ ਨੇ ਫੌਜਦਾਰ ਨੂੰ ਨੌਕਰੀਓਂ ਕੱਢ ਦਿੱਤਾ। ਸੱਦੋ ਉਹਨਾਂ ਸਾਰੇ ਚੁਗਲਾਂ ਤੇ ਮੁਖਬਰਾਂ ਨੂੰ ਜਿਹੜੇ ਸਰਕਾਰੀ ਖਜ਼ਾਨਿਆਂ ਨੂੰ ਘੁਣ ਵਾਂਗ ਲੱਗੇ ਹੋਏ ਹਨ। ਉਹਨਾਂ ਸਾਰਿਆਂ ਨੂੰ ਸੱਦੋ ਜਿਹੜੇ ਸਿੰਘਾਂ ਦਾ ਮਰਵਾਉਣ ਬਦਲੇ ਮਿਲ ਰਹੇ ਹਕੂਮਤੀ ਸੁੱਖ ਆਰਾਮ ਮਾਣ ਰਹੇ ਹਨ।
ਸਾਰੇ ਚੌਧਰੀ ਨੰਬਰਦਾਰ ਮੇਰੇ ਅੱਗੇ ਪੇਸ਼ ਕਰੋ। ਜ਼ਕਰੀਏ ਨੇ ਉਹਨਾਂ ਸਾਰੇ ਲੋਕਾਂ ਨੂੰ ਜਲਦੀ ਤੋਂ ਜਲਦੀ ਦਰਬਾਰ ਵਿੱਚ ਹਾਜ਼ਰ ਹੋਣ ਦਾ ਹੁਕਮ ਜਾਰੀ ਕਰ ਦਿੱਤਾ, ਜਿਹੜੇ ਮੁਗਲਾਂ ਨੂੰ ਸਿੰਘਾਂ ਦੀ ਸੂਹ ਦਿੰਦੇ ਸਨ ਜਾਂ ਆਪ ਸਿੰਘਾਂ ਨੂੰ ਮਾਰ ਕੇ ਹਕੂਮਤ ਤੋਂ ਵੱਡੀਆਂ ਜਗੀਰਾਂ ਹਾਸਲ ਕਰੀ ਬੈਠੇ ਸਨ। ਉਹ ਜਿਹੜੇ ਸਾਡੀਆਂ ਦਿੱਤੀਆਂ ਜਗੀਰਾਂ ਤੇ ਐਸ਼ ਪ੍ਰਸਤੀ ਕਰ ਰਹੇ ਹਨ, ਮੈਂ ਕੰਗਾਲ ਕਰ ਦਿਆਂਗਾ ਉਹਨਾਂ ਸਾਰਿਆਂ ਨੂੰ, ਸਭ ਦੀਆਂ ਜਾਇਦਾਦਾਂ ਜ਼ਬਤ ਕਰ ਲਵਾਂਗਾ। ਖਾਨੂ ਗੁੱਸੇ ਵਿੱਚ ਚੀਕ ਰਿਹਾ ਸੀ। ਹਰਭਗਤ ਨਿਰੰਜਣੀਆਂ, ਰਾਮਾ ਰੰਧਾਵਾ, ਕਰਮਾ ਛੀਨਾ, ਧਰਮਦਾਸ ਜੋਧਪੁਰੀਆ ਸਭ ਕਤਾਰ ਬਣਾ ਕੇ ਜ਼ਕਰੀਏ ਅੱਗੇ ਖੜ੍ਹੇ ਕਰ ਦਿੱਤੇ ਗਏ। ਮਜੀਠੀਏ, ਜਿਨ੍ਹਾਂ ਨੂੰ ਹਕੂਮਤ ਵੱਲੋਂ ਸੱਦਾ ਵੀ ਨਹੀਂ ਭੇਜਿਆ ਸੀ, ਵੀ ਆ ਕੇ ਹਾਜ਼ਰ ਹੋਏ। ਹੋਰ ਵੀ ਕਈ ਜਿਨ੍ਹਾਂ ਨੂੰ ਮਾਰ ਕੇ ਜਾਇਦਾਦਾਂ ਹਾਸਲ ਕੀਤੀਆਂ ਸਨ। ਚੁਗਲ ਮੁਖਬਰ ਤਾਂ ਸੈਂਕੜਿਆਂ ਦੀ ਗਿਣਤੀ ਵਿੱਚ ਸਨ। ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਹੋਏ ਸਨ ਤਾਂ ਸਾਰਾ ਮੁਲਖਈਆ ਹੀ ਖਾਲਸੇ ਦਾ ਵੈਰੀ ਬਣ ਗਿਆ ਸੀ। ਪਤਾ ਨਹੀਂ ਕਿੰਨਿਆਂ ਕੁ ਨੇ ਸਿੰਘਾਂ ਦੇ ਕਤਲ ਜਾਂ ਮੁਖਬਰੀਆਂ ਕਰਕੇ ਆਪਣੇ ਘਰ ਭਰੇ ਸਨ। ਅੱਜ ਉਹ ਸਾਰੇ ਜਿਹੜੇ ਮੱਸੇ ਦੇ ਮਾਰੇ ਜਾਣ ਤੇ ਪਹਿਲਾਂ ਹੀ ਡਰ ਵਿੱਚ ਸਨ, ਹੱਥ ਜੋੜੀ ਜ਼ਕਰੀਏ ਅੱਗੇ ਖਲੋਤੇ ਸਨ। ਹਾਂ ਬਈ, ਤੁਸੀਂ ਤਾਂ ਸਾਰੇ ਕਹਿੰਦੇ ਸੀ ਕਿ ਸਿੰਘ ਬਚਿਆ ਹੀ ਕੋਈ ਨਹੀਂ, ਸਾਰੇ ਕਤਲ ਕਰ ਦਿੱਤੇ ਗਏ ਹਨ, ਪਿੰਡਾਂ ਦੇ ਪਿੰਡ ਉਜਾੜ ਦਿੱਤੇ, ਫਿਰ ਇਹ ਕਾਰਾ ਕੌਣ ਕਰ ਗਿਆ? ਤੁਸੀਂ ਜਿੱਥੇ ਵੀ ਕਿਹਾ ਮੈਂ ਜਾ ਕੇ ਸਿੰਘਾਂ ਨੂੰ ਮਾਰਿਆ। ਤੁਸੀਂ ਪਤਾਲ ਵਿੱਚ ਸਿੰਘਾਂ ਦੇ ਹੋਣ ਦੀ ਸੂਹ ਦਿੱਤੀ, ਮੈਂ ਧਰਤੀ ਪੱਟ ਕੇ ਵੀ ਉਹਨਾਂ ਨੂੰ ਕੱਢਿਆ ਤੇ ਕਤਲ ਕੀਤਾ। ਜ਼ਕਰੀਆ ਬੋਲਣ ਲੱਗਾ, ਜੇ ਆਪਣਾ ਬਚਾਅ ਚਾਹੁੰਦੇ ਹੋ ਤੇ ਆਪਣੀਆਂ ਜਗੀਰਾਂ ਬਚਾਉਣੀਆਂ ਚਾਹੁੰਦੇ ਹੋ ਤਾਂ ਕਿਸੇ ਵੀ ਤਰ੍ਹਾਂ ਉਹ ਬੰਦੇ ਮੇਰੇ ਅੱਗੇ ਹਾਜ਼ਰ ਕਰੋ ਜਿਨ੍ਹਾਂ ਨੇ ਚੌਧਰੀ ਨੂੰ ਮਾਰਿਆ ਹੈ, ਨਹੀਂ ਤਾਂ ਮੈਂ ਤੁਹਾਡਾ ਸਭ ਦਾ ਉਹੀ ਹਸ਼ਰ ਕਰਾਂਗਾ ਜੋ ਉਹਨਾਂ ਨੇ ਚੌਧਰੀ ਦਾ ਕੀਤਾ ਹੈ। ਭੁੱਲ ਜਾਵਾਂਗਾ ਕਿ ਤੁਸੀਂ ਹਕੂਮਤ ਦੇ ਮਦਦਗਾਰ ਹੋ। ਕਿਤੋਂ ਵੀ ਪੈਦਾ ਕਰੋ ਉਹ ਬੰਦੇ ਤੇ ਛੇਤੀ ਤੋਂ ਛੇਤੀ ਹਾਜ਼ਰ ਕਰੋ। ਸਾਰੇ ਚੌਧਰੀ ਮੁਖਬਰ ਚੁੱਪਚਾਪ ਖਲੋਤੇ ਸਨ। ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਖਬਰ ਹੈ ਵੀ ਨਹੀਂ ਸੀ ਤੇ ਇਸ ਘਟਨਾ ਨੂੰ ਕਿਸ ਨੇ ਅੰਜਾਮ ਦਿੱਤਾ ਹੈ। ਤਦੋਂ ਹੀ ਭਗਤ ਨਿਰੰਜਣੀਆ ਬੋਲਿਆ, ਹਜ਼ੂਰ, ਭੰਗੂ ਸੁਣੀਂਦਾ ਹੈ ਮੀਰਾ ਕੋਟੀਆ ਮਤਾਬ ਸਿੰਘ ਭੰਗੂ, ਉਸਨੇ ਚੌਧਰੀ ਦਾ ਕਤਲ ਕੀਤਾ ਹੈ। ਇੱਥੋਂ ਇੱਥੋਂ ਤਿੰਨ ਕੁ ਕੋਹ ਹੀ ਹੈ ਹਜ਼ੂਰ ਉਸ ਦਾ ਪਿੰਡ, ਪਰ ਉਹ ਪਿੰਡ ਰਹਿੰਦਾ ਨਹੀਂ। ਸੁਣਿਆ ਹੈ ਕਿ ਦੂਰ ਕਿਤੇ ਮਾਰੂਥਲਾਂ ਦੇ ਦੇਸ਼ ਵਿੱਚ ਰਹਿੰਦੇ ਹਨ ਉਹ ਤੇ ਉਸਦੇ ਸਾਥੀ। ਹੋਰ ਵੀ ਹਨ ਉਹੋ ਜਿਹੇ। ਖਾਨੂ ਦਾ ਡਰ ਐਤਕੀ ਲੁਕ ਨਹੀਂ ਸਕਿਆ। ਜੀ ਹਜ਼ੂਰ, ਪੂਰਾ ਜਥਾ ਹੈ ਸਿੰਘਾਂ ਦਾ, ਸਾਰੇ ਇੱਕ ਤੋਂ ਵੱਧ ਕੇ ਲੜਾਕੇ। ਤੇ ਉਹਨਾਂ ਦੇ ਪਰਿਵਾਰ ਕੀ ਉਹ ਸਣੇ ਪਰਿਵਾਰ ਚਲੇ ਗਏ ਹਨ? ਨਹੀਂ ਹਜ਼ੂਰ, ਪਰਿਵਾਰ ਤਾਂ ਜ਼ਿਆਦਾਤਰ ਤੇ ਇੱਥੇ ਹੀ ਹਨ, ਲੁਕ ਛਿਪ ਕੇ ਰਹਿੰਦੇ ਹਨ, ਪਰ ਹਨ ਪੰਜਾਬ ਵਿੱਚ ਹੀ। ਤਬਾਹ ਕਰ ਦਿਓ ਇਨ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਪਿੰਡਾਂ ਨੂੰ ਉਜਾੜ ਦਿਓ ਜਿੱਥੇ ਉਹਨਾਂ ਦੇ ਪਰਿਵਾਰ ਵੱਸਦੇ ਹਨ। ਕੋਈ ਬੱਚਾ ਵੀ ਜਿਉਂਦਾ ਨਹੀਂ ਬਚਣਾ ਚਾਹੀਦਾ। ਜ਼ਕਰੀਆ ਗੁੱਸੇ ਵਿੱਚ ਚੀਕਿਆ। ਮੀਰਾ ਕੋਟ ਪਿੰਡ ਮੀਰ ਸੁਕੰਬਰ ਅਲੀ ਨੂੰ ਜਗੀਰ ਵਿੱਚ ਮਿਲਿਆ ਹੋਇਆ ਹੈ।
ਪੀਰ ਨੂੰ ਬੁਲਾਵਾ ਭੇਜਿਆ ਗਿਆ। ਤੁਸੀਂ ਪੀਰ ਸਾਹਿਬ ਪਿੰਡਾਂ ਵਿੱਚ ਸਿੱਖਾਂ ਨੂੰ ਪਨਾਹ ਦੇ ਰਹੇ ਹੋ, ਤੁਹਾਨੂੰ ਪਾਤਸ਼ਾਹ ਦੇ ਐਲਾਨ ਦਾ ਪੂਰਾ ਡਰ ਨਹੀਂ? ਹਕੂਮਤ ਦੇ ਵੈਰੀਆਂ ਨੂੰ, ਬਾਗੀਆਂ ਨੂੰ ਟਿਕਾਣਾ ਦੇਣਾ ਵੀ ਇੱਕ ਬਗਾਵਤ ਹੀ ਹੈ। ਤੁਸੀਂ ਸਾਡੀ ਇਸ ਟੁਕੜੀ ਨਾਲ ਜਾਓ ਤੇ ਮਤਾਬ ਸਿੰਘ ਨੂੰ ਪੇਸ਼ ਕਰੋ, ਨਹੀਂ ਤਾਂ ਸਾਨੂੰ ਤੁਹਾਡਾ ਪਿੰਡ ਉਜਾੜਨ ਵਿੱਚ ਰਤਾ ਝਿਜਕ ਨਹੀਂ ਹੋਵੇਗੀ। ਜ਼ਕਰੀਆ ਖਾਨ ਨੇ ਪੀਰ ਨੂੰ ਤਾੜਨਾ ਕੀਤੀ। ਮੁਗਲ ਫੌਜ ਦੀ ਇੱਕ ਟੁਕੜੀ ਦੇ ਨਾਲ ਮੱਸੇ ਰੰਗੜ ਦੇ ਪਰਿਵਾਰ ਨੇ ਆ ਕੇ ਪਿੰਡ ਘੇਰ ਲਿਆ ਤੇ ਸਕੱਬਰ ਅਲੀ ਦੀ ਕੋਈ ਵਾਹ ਚ ਨਹੀਂ ਚੱਲੀ। ਫੌਜ ਦੇ ਮੁਖੀ ਨੂਰਦੀਨ ਨੇ ਪੀਰ ਨੂੰ ਕਿਹਾ ਕਿ ਪੰਚ ਨੂੰ ਬੁਲਾਵਾ ਭੇਜੋ। ਪੰਚ ਨੱਥਾ ਖਹਿਰਾ ਨੂਰਦੀਨ ਅੱਗੇ ਪੇਸ਼ ਕੀਤਾ ਗਿਆ। ਤੇਰੀ ਜਾਨ ਬਖਸ਼ੀ ਸਿਰਫ ਇਸੇ ਵਿੱਚ ਹੈ ਚੌਧਰੀ ਕਿ ਤੂੰ ਮਤਾਬ ਸਿੰਘ ਨੂੰ ਸਾਡੇ ਹਵਾਲੇ ਕਰ ਦੇਵੇਂ, ਨਹੀਂ ਤਾਂ ਸਾਨੂੰ ਹੁਕਮ ਹੈ ਕਿ ਉਹਨਾਂ ਪਿੰਡਾਂ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਜਾਏ ਜਿੱਥੇ ਸਿੰਘ ਵਸਦੇ ਹਨ, ਤੇ ਜਾਂ ਜਿਹੜੇ ਪਿੰਡਾਂ ਦੇ ਪੰਚ ਸਿੰਘਾਂ ਨਾਲ ਹਮਦਰਦੀ ਰੱਖਦੇ ਹਨ। ਫੈਸਲਾ ਤੁਸੀਂ ਕਰਨਾ ਹੈ, ਇੱਕ ਆਦਮੀ ਦੇਣਾ ਹੈ ਕਿ ਸਾਰਾ ਪਿੰਡ ਉਜਾੜਨਾ ਉਜਾੜਨਾ ਦੇਖਣਾ ਹੈ। ਨੂਰਦੀਨ ਨੇ ਨੱਥੇ ਚੌਧਰੀ ਅੱਗੇ ਇਸ ਗੱਲ ਸਾਫ਼ ਕਰ ਦਿੱਤੀ। ਮਤਾਬ ਸਿੰਘ ਤਾਂ ਪਿੰਡ ਵਿੱਚ ਹੈ ਹੀ ਨਹੀਂ ਹਜ਼ੂਰ, ਮੈਂ ਤੁਹਾਡੇ ਅੱਗੇ ਹਾਜ਼ਰ ਹਾਂ, ਮਾਰੋ ਚਾਹੇ ਰੱਖੋ, ਪਰ ਪਿੰਡ ਦਾ ਨੁਕਸਾਨ ਨਾ ਕਰੋ। ਨੱਥੇ ਨੇ ਫੌਜਦਾਰ ਅੱਗੇ ਤਰਲਾ ਪਾਇਆ। ਇਸ ਤੋਂ ਪਹਿਲਾਂ ਕਿ ਨੂਰਦੀਨ ਕੁਝ ਬੋਲਦਾ, ਹਰ ਭਗਤ ਨਿਰੰਜਣੀਏ ਨੇ ਉਸ ਦੇ ਕੰਨ ਵਿੱਚ ਕੁਝ ਖੁਸਰ-ਖੁਸਰ ਕੀਤੀ। ਇੱਕ ਹੋਰ ਗੱਲ ਤੇ ਤੇਰੀ ਬੰਦ ਖੁਲਾਸੀ ਹੋ ਸਕਦੀ ਹੈ ਚੌਧਰੀ। ਮੈਂ ਸੁਣਿਆ ਹੈ ਕਿ ਮਤਾਬ ਸਿੰਘ ਦਾ ਇੱਕ ਪੁੱਤਰ ਪਿੰਡ ਵਿੱਚ ਹੀ ਹੈ, ਜਾ ਉਸ ਨੂੰ ਲੈ ਕੇ ਆ। ਨੂਰਦੀਨ ਦੀ ਗੱਲ ਸੁਣ ਕੇ ਨੱਥੇ ਖਹਿਰੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸਨੇ ਗੁੱਸੇ ਤੇ ਹੈਰਾਨੀ ਭਰੇ ਭਾਵਾਂ ਨਾਲ ਫੌਜਦਾਰ ਵੱਲ ਦੇਖਿਆ। ਦੇਖਦਾ ਹੀ ਦੇਖਦਾ ਕੀ ਹੈ ਚੌਧਰੀ, ਸਾਡੇ ਕੋਲ ਸਾਰਾ ਦਿਨ ਹੀ ਹੈ, ਅਸੀਂ ਹੋਰ ਪਿੰਡਾਂ ਤੋਂ ਵੀ ਸਿੰਘਾਂ ਦਾ ਖੁਰਾ ਨੱਪਣਾ ਹੈ। ਜਾ ਦੌੜ ਕੇ ਜਾ ਤੇ ਪੇਸ਼ ਕਰ ਹਕੂਮਤ ਦੇ ਬਾਗੀ ਤੇ ਚੌਧਰੀ ਮੱਸੇ ਦਾ ਕਾਤਲ ਦੇ ਪੁੱਤਰ ਨੂੰ ਸਾਡੇ ਅੱਗੇ। ਪਰ ਉਹ ਤਾਂ ਬਾਲ ਹੈ ਹਜ਼ੂਰ, ਉਸ ਦਾ ਕੋਈ ਕਸੂਰ ਨਹੀਂ, ਉਸ ਦਾ ਤੁਸੀਂ ਕੀ ਕਰੋਗੇ? ਨੱਥੇ ਨੇ ਡਰ ਜ਼ਾਹਰ ਕੀਤਾ। ਅਚਾਰ ਪਾਵਾਂਗੇ ਉਸ ਦਾ, ਹੋਰ ਕੀ ਕਰਨਾ ਹੈ? ਨੂਰਦੀਨ ਹੱਸਦਾ ਹੋਇਆ ਬੋਲਿਆ। ਪਰ ਉਹ ਸੱਚਮੁੱਚ ਹੀ ਛੋਟਾ ਬਾਲ ਹੈ ਹਜ਼ੂਰ, ਉਹ ਤਾਂ ਆਪਣੇ ਪਿਤਾ ਨੂੰ ਮਿਲਿਆ ਵੀ ਗਿਣਤੀ ਦੇ ਦਿਨ ਹੈ। ਅਸੀਂ ਉਸ ਨੂੰ ਛੱਡਣਾ ਨਹੀਂ ਚੌਧਰੀ, ਸੱਪ ਦਾ ਬੱਚਾ ਸੱਪ ਹੀ ਬਣੇਗਾ। ਅਸੀਂ ਤਾਂ ਬਸ ਉਸ ਨੂੰ ਹੱਥਾਂ ਵਾਲੇ ਪਾਸਿਓਂ ਕੁਲਹਾੜੀ ਵਿੱਚ ਧੱਕਣਾ ਹੈ ਤੇ ਬਾਕੀ ਕੰਮ ਤਾਂ ਖੂੰਖਾਰ ਜਾਨਵਰਾਂ ਨੇ ਕਰਨਾ ਹੈ। ਉਸ ਨੂੰ ਪਾੜ ਦੇਣ ਚਾਹੇ ਰੱਖ ਲੈਣ। ਨੂਰਦੀਨ ਦੀ ਗੱਲ ਸੁਣ ਕੇ ਨੱਥਾ ਚੌਧਰੀ ਸੁੰਨ ਹੋ ਗਿਆ। ਅਸਲ ਵਿੱਚ ਮਤਾਬ ਸਿੰਘ ਪਿੰਡ ਛੱਡਣ ਲੱਗਾ ਆਪਣੇ ਬਾਲ ਰਾਏ ਸਿੰਘ ਦਾ ਹੱਥ ਪੰਚ ਨੱਥੇ ਖਹਿਰੇ ਦੇ ਹੱਥ ਦੇ ਗਿਆ ਸੀ ਤੇ ਨੱਥੇ ਨੇ ਬਾਲ ਦਾ ਸੋਹਣਾ ਧਿਆਨ ਰੱਖਿਆ ਸੀ। ਨੱਥੇ ਚੌਧਰੀ ਦੇ ਸਾਰੇ ਪਰਿਵਾਰ ਨਾਲ ਹੀ ਬਾਲ ਰਾਏ ਸਿੰਘ ਦਾ ਤੇਹ ਹੋ ਗਿਆ ਸੀ। ਅੱਜ ਨੱਥੇ ਨੂੰ ਜਾਪ ਰਿਹਾ ਸੀ ਜਿਵੇਂ ਰਾਏ ਸਿੰਘ ਦੇ ਸਿਰ ਤੇ ਗਿਰਝਾਂ ਉੱਡੀਆਂ ਫਿਰ ਰਹੀਆਂ ਹਨ। ਉਹ ਬਹੁਤ ਉਦਾਸੀ ਦੇ ਆਲਮ ਵਿੱਚ ਪਿੰਡ ਵੱਲ ਤੁਰਿਆ। ਡਰ ਤੇ ਫਿਕਰ ਉਸ ਦੀ ਤੋਰ ਤੋਂ ਪੜ੍ਹੇ ਜਾ ਸਕਦੇ ਸਨ। ਡਿੱਗਦਾ ਢਹਿੰਦਾ ਉਹ ਪਿੰਡ ਪਹੁੰਚਿਆ। ਅੱਗੇ ਬਾਲ ਰਾਏ ਸਿੰਘ ਆਪਣੇ ਸਾਥੀਆਂ ਨਾਲ ਖੇਡ ਰਿਹਾ ਸੀ। ਨੱਥੇ ਨੇ ਉਸ ਵੱਲ ਦੇਖ ਕੇ ਅਫਸੋਸ ਵਿੱਚ ਸਿਰ ਹਿਲਾਇਆ ਤੇ ਖੁੰਡ ਉੱਤੇ ਡਿੱਗ ਪਿਆ।
ਇਹ ਹੈ ਹਜ਼ੂਰ ਸਲਤਨਤ ਦਾ ਬਾਗੀ। ਬੱਚਿਆਂ ਦੀ ਗੱਲ ਚੱਲ ਰਹੀ ਖੇਡ ਵਿੱਚੋਂ ਇੱਕ ਬਾਲ ਦੂਜੇ ਨੂੰ ਇੱਕ ਰਾਜੇ ਬਣੇ ਹੋਏ ਬਾਲ ਅੱਗੇ ਪੇਸ਼ ਕਰਦਾ ਬੋਲਿਆ, ਚੱਲ ਓਏ ਝੁੱਕ ਕੇ ਸਲਾਮ ਕਰ ਖਾਨ ਸਾਹਿਬ ਨੂੰ। ਇਸ ਜ਼ਾਲਮ ਰਾਜੇ ਅੱਗੇ ਸਿਰ ਝੁਕਾਉਣ ਨਾਲੋਂ ਮੈਂ ਲੜ ਕੇ ਮਰਨਾ ਪ੍ਰਵਾਨ ਕਰਾਂਗਾ। ਖੇਡਦੇ ਬਾਲਾਂ ਵਿੱਚੋਂ ਰਾਏ ਸਿੰਘ ਬੋਲਿਆ ਤੇ ਨੱਥਾ ਇੱਕਦਮ ਖੜ੍ਹਾ ਹੋਇਆ। ਕਿਉਂ ਨਾ ਮੈਂ ਬਾਲ ਨੂੰ ਲੈ ਕੇ ਕਿਧਰੇ ਦੂਰ ਨਿਕਲ ਜਾਵਾਂ ਤੇ ਫੌਜ ਦੇ ਹੱਥ ਹੀ ਨਾ ਆਵਾਂ। ਜਿਉਂਦਾ ਤਾਂ ਉਹਨਾਂ ਨੂੰ ਜਿਉਂਦਾ ਤਾਂ ਉਹਨਾਂ ਛੱਡਣਾ ਨਹੀਂ ਇਸ ਨੂੰ। ਕੀ ਮੂੰਹ ਦਿਖਾਵਾਂਗਾ ਮੈਂ ਮਹਿਤਾਬ ਸਿੰਘ ਨੂੰ? ਕੀ ਜਵਾਬ ਦੇਵਾਂਗਾ ਪਰਮਾਤਮਾ ਦੀ ਕਚਹਿਰੀ ਵਿੱਚ, ਜਦ ਮਹਿਤਾਬ ਸਿੰਘ ਮੇਰੇ ਤੋਂ ਆਪਣਾ ਬਾਲ ਮੰਗੇਗਾ ਕਿ ਲਿਆ ਮੇਰਾ ਪੁੱਤਰ, ਜਿਸ ਨੂੰ ਮੈਂ ਤੇਰੀ ਉਂਗਲ ਫੜਾ ਕੇ ਗਿਆ ਸੀ। ਕੀ ਕਹਾਂਗਾ ਕਿ ਬਾਲ ਨੂੰ ਤਾਂ ਮੈਂ ਭੁੱਖੇ ਸ਼ੇਰਾਂ ਅੱਗੇ ਸੁੱਟ ਆਇਆ ਸੀ। ਨੱਥਾ ਮਨ ਵਿੱਚ ਸੋਚ ਰਿਹਾ ਸੀ, ਇਸ ਤੋਂ ਚੰਗਾ ਤਾਂ ਇਹ ਹੈ ਕਿ ਮੈਂ ਇਸ ਨੂੰ ਬਚਾਉਂਦਾ ਹੋਇਆ ਆਪਣਾ ਸਰੀਰ ਲਾ ਦੇਵਾਂ। ਮੇਰੇ ਗਏ ਪਿੱਛੋਂ ਘੱਟੋ ਘੱਟ ਮੇਰੀ ਔਲਾਦ ਨੂੰ ਮਿਹਣੇ ਤਾਂ ਨਹੀਂ ਸਹਾਰਨੇ ਪੈਣਗੇ। ਉਹਨਾਂ ਦਾ ਤਾਂ ਜਸ ਹੋਵੇਗਾ ਕਿ ਨੱਥੇ ਚੌਧਰੀ ਦਾ ਪਰਿਵਾਰ ਜਿਹੜਾ ਬਾਲ ਰਾਏ ਸਿੰਘ ਨੂੰ ਬਚਾਉਂਦਾ ਆਪਣੇ ਦੇਹ ਲੇਖੇ ਲਾ ਗਿਆ। ਨੱਥੇ ਨੇ ਆਪਣੇ ਇੱਕ ਪੁੱਤਰ, ਇੱਕ ਭਾਂਜੇ, ਸੀਰੀ ਤੇ ਪਹਿਰੇਦਾਰ ਨੂੰ ਨਾਲ ਲਿਆ ਤੇ ਪੰਜੇ ਜਣੇ ਰਾਏ ਸਿੰਘ ਨੂੰ ਲੈ ਕੇ ਪਿੰਡ ਦੀ ਜੂਹ ਟੱਪ ਗਏ। ਕੁਝ ਚੁਗਲਾਂ ਨੇ ਜਾ ਕੇ ਹਰ ਭਗਤ ਨਿਰੰਜਣੀਏ ਨੂੰ ਚੁਗਲੀ ਕਰ ਦਿੱਤੀ ਕਿ ਨੱਥਾ ਤਾਂ ਬਾਲ ਨੂੰ ਲੈ ਕੇ ਹਰਨ ਹੋ ਗਿਆ। ਜੇ ਉਹ ਸਾਡੇ ਹੱਥੋਂ ਨਿਕਲ ਗਏ ਤਾਂ ਖਾਨ ਬਹਾਦਰ ਸਾਡੇ ਵਿੱਚੋਂ ਕਿਸੇ ਨੂੰ ਵੀ ਜਿਉਂਦਾ ਨਹੀਂ ਛੱਡੇਗਾ। ਛੇਤੀ ਨਾਲ ਘੋੜੇ ਦੜਾਓ ਤੇ ਜਿਸ ਦੇ ਵੀ ਉਹ ਨਜ਼ਰ ਪੈਣ ਗੋਲੀਆਂ ਨਾਲ ਉਡਾ ਦਿਓ। ਨੂਰਦੀਨ ਨੇ ਘੋੜ ਸਵਾਰਾਂ ਨੂੰ ਚੁਗਲਾਂ ਦੇ ਨਾਲ ਨੱਥੇ ਹੁਰਾਂ ਦੇ ਮਗਰ ਭਜਾਇਆ। ਮੇਰੀ ਗੱਲ ਧਿਆਨ ਨਾਲ ਸੁਣੋ, ਮੈਂ ਇੱਥੇ ਰੁਕ ਕੇ ਫੌਜ ਨੂੰ ਰੋਕਾਂਗਾ ਤੇ ਤੁਸੀਂ ਸਾਰੇ ਬਾਲ ਨੂੰ ਲੈ ਕੇ ਨਿਕਲ ਜਾਇਓ। ਮਾਲਵੇ ਦੇਸ਼ ਵਿੱਚ ਹੀ ਹੁੰਦੇ ਹੋਏ ਤੁਸੀਂ ਮਾਰੂਥਲ ਵਿੱਚ ਬੁੱਢੇ ਚੌਹਲ ਚਲੇ ਜਾਇਓ ਤੇ ਬਾਲ ਰਾਏ ਸਿੰਘ ਨੂੰ ਮਹਿਤਾਬ ਸਿੰਘ ਦੀ ਗੋਦ ਬਿਠਾ ਕੇ ਪਰਤਿਓ। ਦੂਰੋਂ ਮਾਰੋ ਮਾਰ ਕਰਦੀ ਆ ਰਹੀ ਜ਼ਕਰੀਏ ਦੀ ਫੌਜ ਨੂੰ ਦੇਖ ਕੇ ਨੱਥੇ ਨੇ ਆਪਣੇ ਪੁੱਤਰ ਤੇ ਬਾਕੀ ਸਾਥੀਆਂ ਨੂੰ ਕਿਹਾ, ਨਹੀਂ ਪੰਚ ਜੀ, ਅਸੀਂ ਤੁਹਾਨੂੰ ਇਕੱਲਿਆਂ ਕਿਵੇਂ ਛੱਡ ਜਾਈਏ? ਅਸੀਂ ਵੀ ਇੱਥੇ ਤੁਹਾਡੇ ਕੋਲ ਹੀ ਰੁਕਾਂਗੇ ਤੇ ਜੂਝਾਂਗੇ। ਜਾਨ ਰਹਿੰਦੀ ਤੱਕ ਤਾਂ ਬਾਲ ਦੀ ਜਾਨ ਦੀ ਸੁਰੱਖਿਆ ਕਰਾਂਗੇ, ਮਗਰੋਂ ਗੁਰੂ ਆਪ ਰਾਖਾ। ਨੱਥੇ ਚੌਧਰੀ ਦਾ ਪਹਿਰੇਦਾਰ ਬੋਲਿਆ, ਤਾਂ ਇਸ ਤਰ੍ਹਾਂ ਕਰ ਪੁੱਤਰ, ਤੂੰ ਹੀ ਨਿਕਲ ਜਾ, ਅਸੀਂ ਇੱਥੇ ਰੁਕਦੇ ਹਾਂ, ਕਿਉਂਕਿ ਜੇ ਫੌਜ ਨੂੰ ਕਿਸੇ ਨੇ ਠੱਲ ਨਾ ਪਾਈ ਤਾਂ ਉਹ ਜਲਦੀ ਹੀ ਸਾਨੂੰ ਸਭ ਨੂੰ ਮਾਰ ਮੁਕਾਉਣਗੇ ਤੇ ਲੋਕ ਕਹਿਣਗੇ ਕਿ ਜਿਸ ਬਾਲ ਨੂੰ ਬਚਾਉਣ ਲਈ ਸਭ ਕੁਝ ਛੱਡ ਕੇ ਭੱਜੇ, ਉਸੇ ਦੀ ਰੱਖਿਆ ਨਹੀਂ ਕਰ ਸਕੇ, ਨਿੰਦਿਆ ਪੱਲੇ ਪਵੇਗੀ। ਨੱਥੇ ਨੇ ਆਪਣੇ ਪੁੱਤਰ ਨੂੰ ਮਨਾਉਣਾ ਚਾਹਿਆ, ਪਰ ਪਿਤਾ ਜੀ, ਹੁਣ ਭੱਜ ਸਕਣ ਦਾ ਮੌਕਾ ਨਹੀਂ ਬਚਿਆ, ਮੌਤ ਸਿਰ 'ਤੇ ਆਣ ਖਲੋਤੀ ਹੈ। ਹੁਣ ਤਾਂ ਸਾਨੂੰ ਮੁਕਾਬਲਾ ਕਰਨ ਲਈ ਨੀਤੀ ਬਣਾਉਣੀ ਚਾਹੀਦੀ ਹੈ। ਨੱਥੇ ਦੇ ਪੁੱਤਰ ਨੇ ਹਾਲਾਤ ਵਿਚਾਰਦਿਆਂ ਕਿਹਾ, ਪਰ ਮੈਂ ਫਿਰ ਵੀ ਕਹਾਂਗਾ ਪੁੱਤਰ ਕਿ ਭਾਵੇਂ ਕਿਸੇ ਨੇੜੇ ਦੇ ਪਿੰਡ ਵਿੱਚ ਹੀ ਸਹੀ, ਤੁਸੀਂ ਬਾਲ ਨੂੰ ਕਿਤੇ ਲੁਕਾ ਆਵੋ, ਸਾਡੇ ਨਾਲ ਜੋ ਹੋਵੇਗੀ ਦੇਖੀ ਜਾਏਗੀ, ਪਰ ਬਾਲ ਤਾਂ ਬਚ ਜਾਏਗਾ। ਨੱਥਾ ਥੋੜ੍ਹਾ ਬੇਬਸ ਹੋ ਰਿਹਾ ਸੀ। ਇਸ ਤੋਂ ਪਹਿਲਾਂ ਕਿ ਨੱਥਾ ਚੌਧਰੀ ਕੁਝ ਹੋਰ ਬੋਲਦਾ, ਗੋਲੀਆਂ ਦੀ ਇੱਕ ਬੌਛਾਰ ਨੱਥੇ ਹੁਣਾਂ ਦੇ ਸਿਰ ਦੇ ਉੱਤੋਂ ਦੀ ਲੰਘੀ। ਉਹਨਾਂ ਉੱਤੇ ਉਹਨਾਂ ਉੱਥੇ ਹੀ ਇੱਕ ਨੀਵੀਂ ਥਾਂ ਦੀ ਓਟ ਲੈ ਕੇ ਮੋਰਚਾ ਮੱਲ ਲਿਆ। ਆਓ ਭਾਈ ਰੰਗੜੋ, ਉਹ ਬੈਠੇ ਨੇ ਤੁਹਾਡੇ ਦੁਸ਼ਮਣ, ਹੋਵੋ ਅੱਗੇ ਤੇ ਲੈ ਲਓ ਆਪਣਾ ਬਦਲਾ। ਨੂਰਦੀਨ ਨੇ ਮੱਸੇ ਰੰਗੜ ਦੇ ਮੱਸੇ ਦੇ ਭਰਾ ਭਤੀਜੇ ਅੱਗੇ ਆਏ ਤੇ ਅਲੀ ਅਲੀ ਕਰਦੇ ਨੱਥੇ ਹੋਰਾਂ ਵੱਲ ਵਧੇ। ਟੋਟੇ ਟੋਟੇ ਕਰ ਦਿਓ ਉਸ ਤੁਖਮ ਦੇ ਜਾਏ ਦੇ, ਤਾਂ ਕਿ ਚੌਧਰੀ ਮੱਸੇ ਦੀ ਰੂਹ ਨੂੰ ਸ਼ਾਂਤੀ ਮਿਲ ਸਕੇ, ਮੱਸੇ ਦਾ ਭਰਾ ਬੋਲਿਆ। ਨੱਥੇ ਚੌਧਰੀ ਤੇ ਉਸਦੇ ਸਾਥੀਆਂ ਕੋਲ ਕੋਈ ਵੱਡੇ ਹਥਿਆਰ ਤਾਂ ਸਨ ਨਹੀਂ। ਨੱਥਾ ਤੀਰ ਅੰਦਾਜ਼ ਜ਼ਰੂਰ ਚੰਗਾ ਸੀ। ਉਸ ਕੋਲ ਤੀਰ ਕਮਾਨ ਸੀ, ਭਾਂਜੇ ਕੋਲ ਬਰਛੀ ਸੀ ਤੇ ਪੁੱਤਰ ਕੋਲ ਸੇਲਾ, ਪਹਿਰੇਦਾਰ ਕੋਲ ਤਲਵਾਰ ਸੀ ਤੇ ਸੀਰੀ ਕੋਲ ਇੱਕ ਮੋਟਾ ਸਲੋਤਰ। ਬਸ ਇਹੀ ਸਨ ਇਹਨਾਂ ਦੇ ਸ਼ਸਤਰ ਤੇ ਅੱਗੋਂ ਮੁਗਲ ਫੌਜਾਂ ਬੰਦੂਕਾਂ ਤੇ ਹੋਰ ਹਥਿਆਰਾਂ ਨਾਲ ਲੈਸ ਸਨ। ਮੁਕਾਬਲਾ ਭਾਵੇਂ ਇੱਕ ਪਾਸੜ ਹੀ ਸੀ, ਪਰ ਫਿਰ ਵੀ ਮੁਕਾਬਲਾ ਤਾਂ ਸੀ। ਜਦ ਮੱਸੇ ਦਾ ਪਰਿਵਾਰ ਨੱਥੇ ਤੇ ਉਹਦੇ ਸਾਥੀਆਂ ਕੋਲ ਪਹੁੰਚਿਆ ਤਾਂ ਮੂਹਰਲੀ ਕਤਾਰ ਵਿੱਚ ਮੱਸੇ ਦੇ ਭਾਈ ਭਤੀਜੇ ਸਨ। ਨੱਥੇ ਕਿਆਂ ਨੇ ਬਰਛੇ ਤੇ ਸੇਲੇ ਵਿੱਚ ਪਰੋ ਕੇ ਦੋ ਘੋੜਸਵਾਰ ਪਲ ਵਿੱਚ ਹੇਠਾਂ ਸੁੱਟ ਲਏ। ਇਹ ਦੋਹੇਂ ਮੱਸੇ ਦੇ ਭਤੀਜੇ ਸਨ। ਇਸ ਤੋਂ ਇਸ ਤੋਂ ਪਹਿਲਾਂ ਕਿ ਮੱਸੇ ਦਾ ਪਰਿਵਾਰ ਸੰਭਲਦਾ, ਨੱਥੇ ਦੇ ਸੀਰੀ ਨੇ ਸਲੋਤਰ ਦਾ ਇੱਕ ਭਰਵਾਂ ਵਾਰ ਮੱਸੇ ਦੇ ਭਰਾ ਦੇ ਸਿਰ 'ਤੇ ਕੀਤਾ ਤੇ ਉਹਦਾ ਸਿਰ ਖੱਖੜੀ ਵਾਂਗ ਪਾੜ ਦਿੱਤਾ। ਖੋਪੜੀ ਦੇ ਪਾਟਣ ਦਾ ਖੜਾਕ ਸੁਣ ਕੇ ਬਾਕੀ ਘੋੜਸਵਾਰਾਂ ਨੇ ਲਗਾਮਾਂ ਖਿੱਚੀਆਂ ਤੇ ਪਿਛਾਂਹ ਪਰਤ ਗਏ। ਭੱਜੇ ਜਾਂਦੇ ਮੱਸੇ ਦੇ ਪਰਿਵਾਰ ਦੇ ਜੀਆਂ ਦੀ ਨੱਥੇ ਦੇ ਦਰਬਾਨ ਪਹਿਰੇਦਾਰ ਦੀ ਤਲਵਾਰ ਨਾਲ ਵੀ ਭੇਟ ਹੋ ਗਈ ਤੇ ਕਿਰਪਾਨ ਨੇ ਪ੍ਰਾਹੁਣਾਚਾਰੀ ਕਰਦਿਆਂ ਤਿੰਨ ਚਾਰ ਹੋਰ ਸਵਾਰ ਆਪਣੇ ਕੋਲ ਹੀ ਰੱਖ ਲਏ। ਕੁਝ ਕੁ ਜੀਅ ਤੇ ਬਾਕੀ ਖਾਲੀ ਘੋੜੇ ਵਾਪਸ ਪਰਤੇ। ਨੂਰਦੀਨ ਤੇ ਉਸਦੇ ਸੈਨਿਕ ਸੁੰਨ ਜਿਹੇ ਹੋ ਗਏ। ਮੱਸੇ ਦੇ ਭਰਾ ਦੀ ਮਤੀਰੇ ਵਾਂਗ ਖਿੱਲਰਦੀ ਖੋਪੜੀ ਸਭ ਨੇ ਦੇਖੀ ਸੀ। ਭਾਰੀ ਸਲੋਤਰ ਸਭ ਨੂੰ ਆਪਣੇ ਸਿਰ ਵਿੱਚ ਵੱਜਿਆ ਪ੍ਰਤੀਤ ਹੋਇਆ। ਹਰਭਗਤ ਨਿਰੰਜਣੀਏ ਦਾ ਤਾਂ ਹੱਥ ਆਪ ਮੁਹਾਰੇ ਆਪਣੇ ਸਿਰ ਨੂੰ ਛੂਹ ਕੇ ਦੇਖਣ ਲੱਗਾ ਸੀ। ਇਹ ਜੱਟ ਸਾਡੇ ਮਾਰਨ ਦੇ ਵੱਸ ਨਹੀਂ, ਸਾਡਾ ਤਾਂ ਅੱਧਾ ਪਰਿਵਾਰ ਇਹਨਾਂ ਹੋਰ ਮਾਰ ਦਿੱਤਾ ਹੈ, ਅਸੀਂ ਨਹੀਂ ਲੈਣਾ ਕੋਈ ਬਦਲਾ, ਰੋਂਦਾ ਹੋਇਆ ਮੱਸੇ ਦਾ ਇੱਕ ਭਰਾ ਨੂਰਦੀਨ ਨੂੰ ਕਹਿ ਰਿਹਾ ਸੀ। ਤੁਸੀਂ ਚੌਧਰੀ ਮੱਸੇ ਦੇ ਭਰਾ ਹੋ, ਇਸ ਤਰ੍ਹਾਂ ਕਿਉਂ ਭੱਜਦੇ ਹੋ? ਵੈਰ ਤਾਂ ਤੁਹਾਡਾ ਹੈ, ਅਸੀਂ ਮੂਹਰੇ ਹੋ ਕੇ ਕਿਉਂ ਮਰੀਏ ਤੁਹਾਡੀ ਖਾਤਰ, ਅਸੀਂ ਕਿਉਂ ਲੜੀਏ? ਜਾਓ ਭਗਤ ਨਿਰੰਜਣੀਏ ਕੋਲ ਜਾਓ, ਜਿਹੜਾ ਚੁਗਲੀ ਕਰਕੇ ਲੈ ਆਇਆ ਹੈ, ਨੂਰਦੀਨ ਬੋਲਿਆ। ਹਜੇ ਇਹ ਆਪਸ ਵਿੱਚ ਗੱਲਾਂ ਕਰ ਹੀ ਰਹੇ ਸਨ ਕਿ ਨੱਥੇ ਚੌਧਰੀ ਨੇ ਕੁਝ ਚੁਣਵੇਂ ਜਿਹੇ ਤੀਰ ਚਲਾਏ ਤੇ ਤਿੰਨ ਘੋੜਸਵਾਰ ਹੋਰ ਡੇਗ ਲਏ, ਜਿਨ੍ਹਾਂ ਵਿੱਚੋਂ ਇੱਕ ਮੱਸੇ ਦਾ ਭਤੀਜਾ ਸੀ। ਰੱਜ ਗਏ ਅਸੀਂ ਬਦਲੇ ਲੈ ਕੇ, ਬਸ ਥੋਥੋਂ ਕੁਝ ਸਰਦਾ ਹੈ ਤਾਂ ਦੇਖ ਲਵੋ, ਨਹੀਂ ਸਾਨੂੰ ਤਾਂ ਮਾਫ਼ ਕਰੋ, ਬਦਲਾ ਲੈਣ ਆਇਆ, ਕਿਤੇ ਮੈਂ ਸਾਰਾ ਪਰਿਵਾਰ ਨਾ ਮਰਵਾ ਧਰਾਂ। ਕੀ ਮੂੰਹ ਦਿਖਾਵਾਂਗਾ ਘਰੇ ਜਾ ਕੇ ਕਿ ਇੱਕ ਦਾ ਬਦਲਾ ਲੈਣ ਗਿਆ ਸੀ ਤੇ ਪੰਜ ਹੋਰ ਮਰਵਾ ਆਇਆ ਹਾਂ। ਇਹ ਕਹਿ ਕੇ ਮੱਸੇ ਦੇ ਭਰਾ ਨੇ ਘੋੜੇ ਨੂੰ ਅੱਡੀ ਲਾਈ ਤੇ ਵਾਪਸ ਪਰਤ ਗਿਆ। ਉੱਧਰ ਹਰਭਗਤ ਨਿਰੰਜਣੀਆ ਵੀ ਡੋਲ ਗਿਆ ਸੀ। ਅਸੀਂ ਕੋਈ ਸਿਪਾਹੀ ਨਹੀਂ, ਅਸੀਂ ਤਾਂ ਹਕੂਮਤ ਦੇ ਬਸ ਵਫਾਦਾਰ ਹਾਂ। ਸਾਡਾ ਕੰਮ ਮੁਖਬਰੀਆਂ ਕਰਨਾ ਹੈ, ਮਾਰਨ ਦੀ ਜ਼ਿੰਮੇਵਾਰੀ ਤੁਹਾਡੀ ਹੈ। ਸਾਡੇ ਤੋਂ ਆਸ ਨਾ ਰੱਖਿਓ ਕਿ ਅਸੀਂ ਇਹਨਾਂ ਜੱਟਾਂ ਨੂੰ ਮਾਰ ਲਵਾਂਗੇ," ਉਸ ਨੇ ਫੌਜਦਾਰ ਨੂਰਦੀਨ ਨੂੰ ਸੁਣਾਉਂਦਿਆਂ ਕਿਹਾ। ਇੰਨੇ ਚਿਰ ਨੂੰ ਨੱਥੇ ਦੇ ਤੀਰਾਂ ਨੇ ਇਹਨਾਂ ਦੇ ਕਈ ਹੋਰ ਘੋੜਸਵਾਰ ਪਾਰ ਬੁਲਾ ਦਿੱਤੇ। ਨੱਥੇ ਦਾ ਇੱਕ ਵੀ ਤੀਰ ਖਾਲੀ ਨਹੀਂ ਗਿਆ ਸੀ। ਜਿਹਦੇ ਵੀ ਤੀਰ ਲੱਗਿਆ, ਉਹ ਪਾਣੀ ਮੰਗਣ ਜੋਗਾ ਵੀ ਨਹੀਂ ਰਿਹਾ। ਗੱਲ ਹੱਥੋਂ ਜਾਂਦੀ ਦੇਖ ਕੇ ਨੂਰਦੀਨ ਨੇ ਫੌਜ ਨੂੰ ਇਸ਼ਾਰਾ ਕੀਤਾ ਕਿ ਨੱਥੇ ਤੇ ਉਹਦੇ ਸਾਥੀਆਂ ਨੂੰ ਚੌਤਰਫਾ ਘੇਰਾ ਪਾ ਲਓ ਤੇ ਦੋਹਾਂ ਪਾਸਿਆਂ ਤੋਂ ਹੱਲਾ ਬੋਲੋ। ਨੱਥੇ ਨੇ ਵੀ ਤਕਾ ਲਿਆ ਕਿ ਹੁਣ ਮੌਤ ਦਰਾਂ 'ਤੇ ਆਣ ਢੁੱਕੀ ਹੈ। ਉਸ ਨੇ ਰਾਏ ਸਿੰਘ ਨੂੰ ਸਮਝਾਇਆ ਕਿ ਉਹ ਹੇਠਾਂ ਹੀ ਲੁਕ ਕੇ ਬੈਠ ਬੈਠਾ ਰਹੇ। ਨੱਥੇ ਨੇ ਤੀਰ ਵਰਸਾਉਣੇ ਸ਼ੁਰੂ ਕੀਤੇ। ਉਹ ਐਸੇ ਰੋਹ ਵਿੱਚ ਤੀਰ ਛੱਡ ਰਿਹਾ ਸੀ ਕਿ ਕਈ ਤੀਰ ਤਾਂ ਮੁਗਲ ਸਿਪਾਹੀਆਂ ਦੇ ਸਰੀਰਾਂ ਦੇ ਪਾਰ ਨਿਕਲ ਜਾਂਦੇ ਸਨ। ਨੇੜੇ ਆਏ ਮੁਗਲਾਂ ਨੂੰ ਉਸ ਦੇ ਸਾਥੀ ਬਰਛਿਆਂ ਵਿੱਚ ਪਰੋ ਰਹੇ ਹਨ। ਪਹਿਰੇਦਾਰ ਤੇ ਸੀਰੀ ਵੀ ਆਪਣੀ ਕਿਰਪਾਨ ਦੇ ਸਲੋਤਰ ਨਾਲ ਸੋਹਣਾ ਮੁਕਾਬਲਾ ਕਰ ਰਹੇ ਹਨ। ਪਰ ਨੱਥੇ ਦੇ ਤੀਰਾਂ ਤੋਂ ਡਰਦੇ ਬਹੁਤੇ ਮੁਗਲ ਸਿਪਾਹੀ ਤਾਂ ਨੇੜੇ ਆ ਹੀ ਨਹੀਂ ਰਹੇ। ਕਾਫ਼ੀ ਚਿਰ ਉਹ ਬਹਾਦਰੀ ਨਾਲ ਜੂਝਦੇ ਰਹੇ, ਪਰ ਰੋਹ ਵਿੱਚ ਖਿੱਝ-ਖਿੱਝ ਕੇ ਤੀਰ ਚਲਾਉਂਦੇ ਨੱਥੇ ਦੀ ਕਮਾਨ ਚਿੱਲਿਓਂ ਲਹਿ ਗਈ। ਹੁਣ ਭੱਥੇ ਹੁਣ ਭਖੇ ਹੋਏ ਮੈਦਾਨ ਵਿੱਚ ਕਮਾਨ ਚਿੱਲੇ ਤੋਂ ਚਿੱਲੇ 'ਤੇ ਚੜ੍ਹਾਉਣ ਦਾ ਸਮਾਂ ਕਿੱਥੇ ਸੀ? ਸੋ ਉਸ ਨੇ ਲੱਕ ਨਾਲ ਬੱਧੀ ਕਿਰਪਾਨ ਕੱਢੀ। ਕੁਝ ਨੇੜੇ ਦੇ ਮੁਗਲਾਂ ਨੂੰ ਉਸ ਨੇ ਤਲਵਾਰ ਦੇ ਫੱਟ ਦੇ ਕੇ ਹੇਠਾਂ ਡੇਗਿਆ। ਨੂਰਦੀਨ ਨੂੰ ਨੱਥੇ ਚੌਧਰੀ ਦੀ ਨਕਾਰਾ ਹੋ ਗਈ ਕਮਾਨ ਦਾ ਪਤਾ ਲੱਗ ਗਿਆ ਤੇ ਉਸ ਨੇ ਸਿਪਾਹੀਆਂ ਨੂੰ ਗੋਲੀਆਂ ਚਲਾਉਣ ਦਾ ਇਸ਼ਾਰਾ ਕੀਤਾ। ਜਿਹੜੇ ਬੰਦੂਕਚੀ ਪਹਿਲਾਂ ਨੱਥੇ ਦੇ ਤੀਰਾਂ ਤੋਂ ਡਰਦੇ ਸਾਹਮਣੇ ਨਹੀਂ ਆ ਰਹੇ ਸਨ, ਉਹਨਾਂ ਨੇ ਮੂਹਰੇ ਆ ਕੇ ਗੋਲੀਆਂ ਵਜਾ ਦਿੱਤੀਆਂ। ਦੋ ਗੋਲੀਆਂ ਨੱਥੇ ਦੇ ਲੱਗੀਆਂ, ਇੱਕ ਮੋਢੇ 'ਤੇ ਪਾਰ ਹੋ ਗਈ ਤੇ ਦੂਜੀ ਪੱਟ ਵਿੱਚ। ਨੱਥੇ ਦੇ ਤਿੰਨ ਸਾਥੀ, ਉਸ ਦਾ ਪੁੱਤਰ, ਦਰਬਾਨ ਤੇ ਸੀਰੀ ਵੀ ਗੋਲੀਆਂ ਦੇ ਨੇ ਡੇਗ ਲਏ। ਨੱਥਾ ਵੀ ਜ਼ਖਮੀ ਹੋ ਕੇ ਧਰਤੀ 'ਤੇ ਡਿੱਗ ਪਿਆ। ਹੁਣ ਨੱਥੇ ਪੰਚ ਦਾ ਭਾਣਜਾ ਤੇ ਬਾਲ ਰਾਏ ਸਿੰਘ ਹੀ ਬਚੇ ਸਨ। ਬਾਲਕ ਨੇ ਹੁਣ ਤੱਕ ਨੱਥੇ ਦੀ ਓਟ ਤਕਾਈ ਹੋਈ ਸੀ। ਉਹ ਲੜਾਈ ਵਿੱਚ ਇੱਕ ਪਲ ਲਈ ਵੀ ਨੱਥੇ ਦੀਆਂ ਲੱਤਾਂ ਤੋਂ ਪਾਸੇ ਨਹੀਂ ਹੋਇਆ ਸੀ, ਪਰ ਹੁਣ ਨੱਥਾ ਆਪ ਡਿੱਗਿਆ ਪਿਆ ਸੀ। ਬੰਦੂਕਾਂ ਦੀ ਤਾੜ-ਤਾੜ ਤੋਂ ਸਹਿਮਿਆ ਰਾਏ ਸਿੰਘ ਉੱਥੇ ਹੀ ਸਹਿ ਕੇ ਬੈਠਾ ਰਿਹਾ। ਜਦ ਨੱਥਾ ਤੇ ਉਸਦੇ ਸਾਥੀ ਡਿੱਗ ਪਏ ਤਾਂ ਮੁਗਲਾਂ ਨੇ ਆਪਣੇ ਘੋੜੇ ਆ ਉਹਨਾਂ ਉੱਤੇ ਚਾੜ੍ਹ ਦਿੱਤੇ। ਬਾਲ ਰਾਏ ਸਿੰਘ ਵੀ ਘੋੜਿਆਂ ਦੇ ਪੌੜਾਂ ਹੇਠ ਆ ਰਿਹਾ ਸੀ ਕਿ ਉਸ ਨੇ ਇੱਕ ਘੋੜੇ ਦੇ ਪੌੜ ਨੂੰ ਹੱਥ ਪਾ ਲਿਆ ਤੇ ਘੋੜੇ ਨੇ ਉਸ ਦੇ ਵਗਾਹ ਕੇ ਪਰੇ ਮਾਰਿਆ। ਉਸ ਨੇ ਇੱਕ ਘੋੜੇ ਦੇ ਪੌੜ ਨੂੰ ਹੱਥ ਪਾ ਲਿਆ ਤੇ ਘੋੜੇ ਨੇ ਉਸ ਨੂੰ ਵਗਾਹ ਕੇ ਪਰੇ ਮਾਰਿਆ। "ਉਹ ਪਿਆ ਹੈ ਮਹਿਤਾਬ ਸਿੰਘ ਦਾ ਤੁਖ਼ਮ, ਕੁਚਲ ਦਿਓ ਇਸ ਨੂੰ," ਸੁੰਮਾਂ ਹੇਠ ਹਰਭਗਤ ਨਿਰੰਜਨੀਆ ਚੀਕਿਆ। ਇੱਕ ਮੁਗਲ ਸਿਪਾਹੀ ਨੇ ਤਲਵਾਰ ਦਾ ਵਾਰ ਕੀਤਾ ਤੇ ਰਾਏ ਸਿੰਘ ਦੀ ਗਰਦਨ ਕੱਟੀ ਗਈ। ਦੂਜੇ ਵਾਰ ਨੇ ਉਸ ਦਾ ਮੋਢਾ ਕੱਟ ਦਿੱਤਾ। ਧਰਤੀ 'ਤੇ ਬੇਸੁਰਤ ਪਏ ਹੋਏ ਬਾਲ 'ਤੇ ਇੱਕ ਵਾਰ ਫਿਰ ਕੀਤਾ ਗਿਆ ਤੇ ਤਲਵਾਰ ਦੀਆਂ ਪਿੱਪਲਾਂ ਉਸ ਦੇ ਮੋਢੇ ਨੂੰ ਚੀਰ ਕੇ ਹੇਠਾਂ ਧਰਤੀ ਵਿੱਚ ਧੱਸ ਗਈਆਂ। ਲਹੂ ਨਾਲ ਲੱਥ-ਪੱਥ ਬਾਲ ਰਾਏ ਸਿੰਘ ਨੂੰ ਮਰਿਆ ਜਾਣ ਕੇ ਮੁਗਲ ਟੁਕੜੀ ਉੱਥੋਂ ਚਲੀ ਗਈ, ਪਰ ਕਲਗੀਧਰ ਜੀਆਂ ਦੀ ਕੋਈ ਮਿਹਰ ਦੀ ਨਿਗਾਹ ਕਿ ਬਾਲ ਦੀ ਸਾਹ ਰਗ ਨਹੀਂ ਕੱਟੀ ਗਈ ਸੀ।
ਸਾਗ ਵੇਚਦੀ ਹੋਈ ਇੱਕ ਕੰਬੋਇਨ ਮਾਈ ਇੱਧਰ ਦੀ ਲੰਘ ਰਹੀ ਸੀ। ਜਦ ਉਸ ਨੇ ਲਾਸ਼ਾਂ ਪਈਆਂ ਦੇਖੀਆਂ ਤੇ ਉਸ ਦੀ ਨਿਗਾਹ ਬਾਲ ਉੱਤੇ ਪਈ ਗਈ ਤਾਂ ਉਹ ਤਰਸਦੇ ਘਰ ਵਿੱਚ ਆ ਕੇ ਬਾਲ ਵੱਲ ਭੱਜੀ। ਬੱਚੇ ਦੀ ਨਬਜ਼ ਚੱਲ ਰਹੀ ਸੀ, ਸੋ ਉਸ ਮਾਈ ਨੇ ਬਾਲ ਨੂੰ ਚੁੱਕਿਆ ਤੇ ਆਪਣੇ ਘਰ ਲੈ ਆਈ। ਥੋੜ੍ਹੀ ਬਹੁਤ ਪੁੱਛ ਪੜਤਾਲ ਕਰਨ ਪਿੱਛੋਂ ਬੀਬੀ ਨੂੰ ਪਤਾ ਲੱਗਿਆ ਕਿ ਇਸ ਬਾਲ ਦਾ ਇੱਕ ਭਰਾ ਰੁੰਡਿਆਲੇ ਰਹਿੰਦਾ ਹੈ। ਉਹ ਬਾਲ ਨੂੰ ਉਸ ਕੋਲ ਲੈ ਕੇ ਆਈ। ਉਹਨਾਂ ਨੇ ਰਾਏ ਸਿੰਘ ਨੂੰ ਪਛਾਣ ਲਿਆ ਤੇ ਤੁਰੰਤ ਮੋਚੀ ਨੂੰ ਸੱਦ ਕੇ ਉਹਦੇ ਜ਼ਖਮ ਸਵਾਏ। ਸੱਚੇ ਸਤਿਗੁਰੂ ਕਲਗੀਧਰ ਪਿਤਾ ਜੀ ਮਹਾਰਾਜ ਦੀ ਮਿਹਰ ਹੋਈ ਕਿ ਭਾਈ ਮਹਿਤਾਬ ਸਿੰਘ ਦਾ ਬਾਲ ਰਾਏ ਸਿੰਘ ਐਸੇ ਭਿਆਨਕ ਹਮਲੇ ਵਿੱਚੋਂ ਵੀ ਬਚ ਗਿਆ ਤੇ ਨੱਥੇ ਚੌਧਰੀ ਹੁਣਾਂ ਦੀ ਮੁਸ਼ੱਕਤ ਵੀ ਅਜਾਈਂ ਨਹੀਂ ਗਈ ਤੇ ਉਸ ਬਾਲ ਦੇ ਬਚ ਜਾਣ ਕਰਕੇ ਹੀ ਅੱਜ ਮੈਂ ਇੱਥੇ ਬੈਠਾ ਤੁਹਾਨੂੰ ਕਥਾ ਸੁਣਾ ਰਿਹਾ ਹਾਂ। ਉਹ ਬਾਲ ਰਾਏ ਸਿੰਘ ਮੇਰਾ ਪਿਤਾ ਸੀ। ਤੁਸੀਂ ਭਾਈ ਮਹਿਤਾਬ ਸਿੰਘ ਦੇ ਪੋਤਰੇ ਹੋ? ਇੰਦਰਜੀਤ ਬੋਲਿਆ, ਹਾਂ, ਉਹ ਮੇਰੇ ਦਾਦੇ ਉਹ ਮੇਰੇ ਦਾਦਾ ਸਨ। ਵਾਹ, ਸਾਡੇ ਧੰਨ ਭਾਗ। ਲਓ ਜੀ, ਅੱਜ ਲਈ ਅੱਜ ਦਾ ਇਤਿਹਾਸ ਇੰਨਾ ਹੀ। ਇੱਥੇ ਅੱਜ ਸਮਾਪਤੀ ਕਰਦੇ ਹਾਂ ਤੇ ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਈਆਂ ਹੋਣਗੀਆਂ। ਨਿਦਾਨ ਜਿਹਾ ਸਿੰਘ ਜਾਣ ਕੇ ਮਾਫ ਕਰ ਦੇਣਾ। ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਕਿ ਸਿੰਘ ਨੂੰ ਇਤਿਹਾਸ ਸੁਣਾਉਣ ਦੀ ਸੋਝੀ ਬਖਸ਼ਣ, ਅੱਗੇ ਤੋਂ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।